ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰ ਜੀ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਪਹਿਲੇ ਪਾਤਸ਼ਾਹ ਜੀ ਦਾ ਅੱਜ ਬਾਣੀ ਆਰੰਭ ਹੋਈ ਹੈ। ਆਸਾ ਰਾਗ ਦੇ ਵਿੱਚ ਮਹਾਰਾਜ ਜੀ ਸ਼ੰਤ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਚਾਰ ਸੌ ਪੈਂਤੀ ਛੱਤੀ ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਭਾਈ ਬਚਨ ਕਰਦੇ ਹਨ ਜੀ। ਰਾਗ ਆਸਾ ਮਹੱਲਾ ਪਹਿਲਾ, ਸ਼ੰਤ ਘਰ ਪਹਿਲਾ। ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਆਸਾ ਰਾਗ ਵਿੱਚ ਸ਼ੰਤ ਉਚਾਰਨ ਕਰਦੇ ਹਨ। ਸ਼ੰਤ ਦਾ ਭਾਵ ਹੁੰਦਾ ਛੰਦ। ਸਤਿਗੁਰੂ ਦੀ ਛੰਦ ਦੇ ਰੂਪ ਵਿੱਚ ਇਹ ਸ਼ਬਦ ਗਾਉਣ ਨੂੰ ਕਹਿੰਦੇ ਹਨ। ਪਹਿਲੇ ਘਰ ਸੁਰ ਤਾਲ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹੋਏ ਮੰਗਲਾਚਰਨ ਕਰਦੇ ਹਨ ਜੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਭਲੀ ਪੂਰਨ ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਮਾਲਕ ਹਰੀ ਹੈ। ਸਤ ਉਹਦੀ ਮੂਰਤ ਹੈ, ਅਕਾਲ ਤੋਂ ਰਹਿਤ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਨਾਲ ਹਰੀ ਦੀ ਭਾਈ ਪ੍ਰਾਪਤੀ ਹੈ ਜੀ। ਮੁੰਦ ਜੋਬਨ ਬਾਲੜੀਏ ਮੇਰਾ ਪੀਰ ਆਲਾ ਰਾਮ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਹ ਸ਼ੰਤ ਦੀ ਰਮਤਾ ਕਰਦੇ ਹਨ ਤੇ ਬਚਨ ਕਰਦੇ ਹਨ। ਇੱਕ ਬਾਲੜੀ ਔਰਤ ਭਾਵ ਕਿ ਇਸਤਰੀ ਦੀ ਉਦਾਹਰਨ ਲੈਂਦੇ ਹੋਏ ਉਤਾਂਗ ਉਛਲ ਸੱਚੇ ਪ੍ਰੇਮ ਦੀ ਮਹਾਰਾਜ ਜੀ ਪ੍ਰਗਟ ਕਰਦੇ ਹਨ। ਮੁੰਦ ਜੋਬਨ ਬਾਲੜੀਏ ਮੇਰਾ ਪੀਰ ਰਲਿਆਲਾ, ਰਲਿਆਲਾ ਇਹ ਦੋ ਲਫ਼ਜ਼ ਜੁੜਦੇ ਹਨ। ਰਲਿਆਲਾ ਰਾਮ ਭਾਵ ਕਿ ਉਹ ਮਾਲਕ ਜਿਹੜਾ ਹਰੀ ਹੈ, ਜਿਹੜਾ ਮੇਰਾ ਪੀਰ ਪਤੀ ਪਰਮੇਸ਼ਰ। ਮਹਾਰਾਜ ਜੀ ਕਹਿੰਦੇ ਉਹ ਰਲਿਆਲਾ ਹੈ, ਭਾਵ ਕਿ ਉਹ ਸੋਮਾ ਹੈ ਪਿਆਰ ਦਾ, ਪ੍ਰੇਮ ਦਾ ਸੋਮਾ। ਮਹਾਰਾਜ ਜੀ ਰਿਆਲੇ ਤੋਂ ਭਾਵ ਹੁੰਦਾ ਕਿ ਸੋਮਾ ਪ੍ਰੇਮ ਦਾ ਸੋਮਾ ਹੈ ਮਾਲਕ ਹਰੀ। ਮਹਾਰਾਜ ਜੀ ਕਹਿੰਦੇ ਜਿਹੜੀ ਜੀਵ ਰੂਪ ਬਾਲੜੀ ਇਸਤਰੀ, ਬਾਲੜੀ ਭਾਵ ਕਿ ਛੋਟੀ ਉਮਰ ਦੀ, ਮਹਾਰਾਜ ਜੀ ਕਹਿੰਦੇ ਉਹ ਜਵਾਨੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਜਿਹੜੀ ਇਸਤਰੀ ਆ ਉਹਦੀ ਧਾਰਨ ਲੈਂਦੇ ਹਨ। ਮੰਦ ਮੁੰਦ ਜੋਬਨ ਬਾਲੜੀਏ, ਮਹਾਰਾਜ ਜੀ ਕਹਿੰਦੇ ਬਾਲੜੀ ਰੂਪ ਇਸਤਰੀਏ ਮੇਰਾ ਪੀਰ ਰਿਆਲਾ। ਮਹਾਰਾਜ ਜੀ ਕਹਿੰਦੇ ਉਹ ਪਤੀ ਪਰਮਾਤਮਾ ਜਿਹੜਾ ਉਹ ਪ੍ਰੇਮ ਦਾ ਮਹਾਰਾਜ ਜੀ ਕਹਿੰਦੇ ਸੋਮਾ ਹੈ, ਜਿਹਦੇ ਵਿੱਚੋਂ ਨਾਮ ਦਾ ਰਸ ਨਿਕਲਦਾ ਹੈ। ਜਿਵੇਂ ਇੱਕ ਸੋਮਾ ਹੁੰਦਾ ਨਾ, ਉਹਦੇ ਵਿੱਚੋਂ ਜਲ ਜਿਹੜਾ ਸਿੰਮਦਾ ਰਹਿੰਦਾ ਸੋਮੇ 'ਚ, ਤੇ ਉਹ ਸ਼ੁੱਧ ਜਲ ਹੁੰਦਾ, ਨਿਰਮਲ ਜਲ ਹੁੰਦਾ। ਪਹਾੜਾਂ ਵਿੱਚ ਜਾਈਏ ਨਾ, ਉੱਥੇ ਸੋਮੇ ਜਿਹੜੇ ਨੂੰ ਪਹਾੜਾਂ ਦੇ ਵਿੱਚੋਂ ਨਿਕਲਦੇ ਹਨ, ਉਹਨਾਂ ਦੇ ਵਿੱਚੋਂ ਨਿਰਮਲ ਜਲ ਨਿਕਲਦਾ, ਸ਼ੁੱਧ ਜਲ ਉਹ ਸੋਮਿਆਂ ਦੇ ਵਿੱਚੋਂ। ਇਸੇ ਤਰ੍ਹਾਂ ਹੀ ਜਿਹੜਾ ਪਰਮੇਸ਼ਰ ਹੈ, ਪ੍ਰਭੂ ਪਤੀ ਹੈ, ਉਹ ਵੀ ਮਹਾਰਾਜ ਜੀ ਕਹਿੰਦੇ ਨਾਮ ਰਸ ਦਾ ਸੋਮਾ ਹੈ। ਤੇ ਮਹਾਰਾਜ ਜੀ ਕਹਿੰਦੇ ਇਹ ਬਾਲੜ ਰੂਪ ਇਸਤਰੀਏ, ਤੂੰ ਉਹਨੂੰ ਪਾਣਾ ਕਰ। ਧੰਨ ਪੀਰ ਨੇਹੁ ਘਣਾ ਰਸ ਪ੍ਰੀਤ ਦਿਆਲਾ ਰਾਮ। ਇਹ ਮਹਾਰਾਜ ਜੀ ਕਹਿੰਦੇ ਉਹ ਦਿਆਲਤਾ ਦੇ ਪੁੰਜ ਹਨ, ਉਹਦਾ ਨਾਮ ਹੈ ਦਿਆਲਾ ਰਾਮ। ਉਹ ਰਮਿਆ ਹੋਇਆ ਪਰਮੇਸ਼ਰ ਦਿਆਲਤਾ ਦੇ ਪੁੰਜ ਹਨ। ਦਇਆ ਕਰਨ ਵਾਲੇ ਜਿਹੜੇ ਜੀਆਂ ਤੇ ਦਇਆ ਕਰਦਾ ਹੋਏ ਉਹਨੂੰ ਦਿਆਲਤਾ ਦਾ ਪੁੰਜ ਕਹਿੰਦੇ ਹਨ। ਉਹ ਦਇਆ ਦਇਆ ਦੇ ਸਾਗਰ ਹਨ, ਦਇਆ ਦੇ ਪੁੰਜ ਹਨ, ਦਿਆਲਤਾ ਦੇ ਘਰ ਹਨ, ਜਿਹੜੇ ਕਿ ਹਰ ਜੀਵ ਤੇ ਦਇਆ ਧਾਰਦੇ ਹਨ, ਹਰ ਜੀਵ ਨੂੰ ਪਾਲ ਰਹੇ ਹਨ। ਤੇ ਮਹਾਰਾਜ ਜੀ ਕਹਿੰਦੇ ਹੇ ਧੰਨ ਪੀਰ ਨੇਹੋ ਘਣਾ, ਉਹਦਾ ਘਣਾ ਪ੍ਰੇਮ ਹੈ। ਇਹ ਜੀਵ ਰੂਪ ਇਸਤਰੀ ਤੇਰੇ ਨਾਲ ਉਹ ਪਤੀ ਪਰਮੇਸ਼ਰ ਦਾ ਘਣਾ ਪ੍ਰੇਮ ਪੈ ਜਾਵੇ। ਧੰਨ ਪੀਰ, ਧੰਨ ਤੋਂ ਭਾਵ ਕੀ ਧੰਨ, ਉਹ ਪਰਮਾਤਮਾ ਪੀਰ ਪਤੀ ਜਿਹੜਾ ਉਹ ਧੰਨਤਾ ਯੋਗ ਹੈ। ਧੰਨ ਪੀਰ ਨੇਹੋ ਘਣਾ ਰਸ ਪ੍ਰੀਤ ਦਿਆਲਾ ਰਾਮ। ਤੇ ਮਹਾਰਾਜ ਜੀ ਕਹਿੰਦੇ ਉਹਦੀ ਪ੍ਰੀਤ ਦਾ ਰਸ ਮਾਨ ਨਾ ਕਰ। ਧੰਨ ਪਿਰਹਿ ਮੇਲਾ ਹੋਏ ਸੁਆਮੀ।
ਆਪ ਪ੍ਰਭ ਕਿਰਪਾ ਕਰੈ। ਤੇ ਮਹਾਰਾਜ ਜੀ ਇੱਥੇ ਫਿਰ ਬਚਨ ਕਰਦੇ ਆ, ਧੰਨ ਪਿਰੈ ਮੇਲਾ। ਮਹਾਰਾਜ ਜੀ ਕਹਿੰਦੇ ਉਹ ਪਿਰ ਦੇ ਨਾਲ ਮੇਲ ਹੋ ਜਾਵੇ। ਧੰਨ ਪੀਰੈ ਹੋਵੈ ਮੇਲਾ ਸੁਆਮੀ। ਮਹਾਰਾਜ ਜੀ ਕਹਿੰਦੇ ਸੁਆਮੀ ਦੇ ਨਾਲ ਇਹ ਜੀਵ ਰੂਪ ਇਸਤਰੀ ਹੈ, ਮੇਰਾ ਤੇਰਾ ਮੇਲ ਹੋ ਜਾਣਾ ਚਾਹੀਦਾ, ਤੇਰਾ ਮੇਲ ਹੋ ਜਾਵੇ। ਹਰ ਪ੍ਰਭ ਕਿਰਪਾ ਕਰੇ। ਪਰ ਮਹਾਰਾਜ ਜੀ ਕਹਿੰਦੇ ਜਦੋਂ ਹਰੀ ਜਿਹੜਾ ਪ੍ਰਭੂ ਹੈ ਜਿਹੜਾ ਉਹ ਕਿਰਪਾ ਕਰ ਦੇਵੇ, ਜੇ ਉਹ ਕਿਰਪਾ ਕਰ ਦੇਵੇ ਤਰਸ ਕਰਕੇ ਤੇ ਤੇਰਾ ਉਹ ਪਤੀ ਪਰਮੇਸ਼ਰ ਨਾਲ ਮੇਲ ਹੋ ਜਾਵੇ। ਸੇਜਾ ਸੁਹਾਵੀ ਸੰਗ ਪਿਰ ਕੈ, ਸ਼ਾਂਤ ਸਰ ਅੰਮ੍ਰਿਤ ਭਰੇ। ਮਹਾਰਾਜ ਜੀ ਕਹਿੰਦੇ ਜਿਹੜੀ ਸੇਜਾ ਉਹ ਸੁਹਾਵਣੀ ਬਣ ਜਾਵੇਗੀ। ਮਨ ਦੇ ਉੱਤੇ ਮਹਾਰਾਜ ਜੀ ਕਹਿੰਦੇ ਉਹਦਾ ਸੱਚੇ ਮਾਲਕ ਦੀ ਸੇਜ ਵਿਸ ਜਾਵੇਗੀ। ਸੇਜਾ ਸੁਹਾਵੀ ਸੰਗ ਪਿਰ ਕੈ, ਜਦੋਂ ਉਹਦਾ ਸੰਗ ਕਰੇਂਗੀ ਨਾ ਪਤੀ ਪਰਮੇਸ਼ਰ ਦਾ, ਸ਼ਾਂਤ ਸਰ ਅੰਮ੍ਰਿਤ ਭਰੇ। ਮਹਾਰਾਜ ਜੀ ਕਹਿੰਦੇ ਸ਼ਾਂਤੀ ਰੂਪੀ ਅੰਮ੍ਰਿਤ ਜਿਹੜਾ ਉਹ ਅੰਦਰ ਭਰ ਜਾਵੇਗਾ ਤੇ ਮਨ ਦੇ ਉੱਤੇ ਸ਼ੁਭ ਗੁਣਾਂ ਦੀ ਸੇਜ ਵਿਸ ਜਾਵੇਗੀ। ਕਰ ਦਇਆ ਮਇਆ ਦਿਆਲ ਸਾਚੈ, ਸ਼ਬਦ ਮਿਲ ਗੁਣ ਗਾਵੋ। ਇਹ ਵੀ ਮਹਾਰਾਜ ਦਾ ਨਾਮ ਦਇਆ ਦੇ ਸਾਗਰ ਹਨ। ਉਹ ਮਾਲਕ ਜਿਹੜੇ ਹਨ ਦਇਆ ਮਇਆ ਦਿਆਲ। ਮਹਾਰਾਜ ਜੀ ਕਹਿੰਦੇ ਕਰ ਦਇਆ ਮਇਆ ਦਿਆਲ ਸਾਚੇ, ਉਹ ਦਿਆਲੂ ਪ੍ਰਮਾਤਮਾ ਜੀਓ, ਹਰੀ ਜੀਓ, ਤੁਸੀਂ ਕਿਰਪਾ ਕਰਦੇ ਹੋ। ਪਿਆਰ ਭਾਵ ਕੀ ਦਇਆ ਦ੍ਰਿਸ਼ਟੀ ਦੇ ਨਾਲ ਕਿਰਪਾ ਧਾਰਨਾ ਕਰੋ। ਸਾਚੇ ਸ਼ਬਦ ਮਿਲ ਗੁਣ ਗਾਵੋ, ਤਾਂ ਕਿ ਅਸੀਂ ਸਾਚੇ ਸ਼ਬਦ ਦੇ ਵਿੱਚ ਮਿਲ ਕੇ ਉਹਦੇ ਗੁਣ ਗਾ ਸਕੀਏ। ਨਾਨਕ ਹਰ ਵਰ ਦੇਖ ਬਿਗਸੀ ਮੁੰਦ ਮਨ ਉਮਾਹੋ। ਤੇ ਮਹਾਰਾਜ ਜੀ ਕਹਿੰਦੇ ਬਚਨ ਕਰਦੇ ਹਨ ਅਖੀਰਲੇ ਬੰਦ ਵਿੱਚ, ਨਾਨਕ ਹਰ ਵਰ ਦੇ ਵੇਖ ਦੇਖ ਵਿਗਸੀ। ਮਹਾਰਾਜ ਜੀ ਕਹਿੰਦੇ ਹਰੀ ਪ੍ਰਮਾਤਮਾ ਪ੍ਰਭੂ ਨੂੰ ਵੇਖ ਕੇ ਪ੍ਰਸੰਨ ਮਹਾਰਾਜ ਜੀ ਕਹਿੰਦੇ ਹੋ ਗਈ, ਮਨ ਪ੍ਰਸੰਨ ਹੋ ਗਿਆ। ਮੰਦ ਮਨ ਉਮਾਇ, ਮਨ ਦੇ ਵਿੱਚ ਜਿਹੜਾ ਮੋਹ ਸੀ ਮਹਾਰਾਜ ਜੀ ਕਹਿੰਦੇ ਉਹ ਖਤਮ ਹੋ ਗਿਆ ਅਤੇ ਉਹਦਾ ਸੱਚਾ ਪ੍ਰੇਮ ਜਾਗ ਪਿਆ। ਮੁੰਦ ਸਹਿਜ ਸਲੋਲਨੜੀਐ, ਇੱਕ ਪ੍ਰੇਮ ਬੇਨਤੀ ਰਾਮ। ਤੇ ਮਹਾਰਾਜ ਜੀ ਕਹਿੰਦੇ ਤੇਰੇ ਚਰਨਾਂ ਵਿੱਚ ਅਗਲਾ ਬੰਦ ਸ਼ੁਰੂ ਕਰਦੇ ਹਨ, ਪ੍ਰੇਮ ਦੀ ਬੇਨਤੀ ਹੈ ਮੇਰੀ। ਮਹਾਰਾਜ ਜੀ ਕਹਿੰਦੇ ਬਾਲੜੀ ਰੂਪ ਇਸਤਰੀ ਬੇਨਤੀ ਕਰਦੀ ਹੈ, ਮੰਦ ਸਹਿਜ ਸੁਹੇਲੜੀਐ, ਇੱਕ ਬਰਾ ਪ੍ਰੇਮ ਬੇਨਤੀ ਰਾਮ। ਮਹਾਰਾਜ ਜੀ ਕਹਿੰਦੇ ਇਹ ਜੀਵ ਰੂਪ ਸਖੀ ਸਹੇਲੀਏ, ਤੂੰ ਪ੍ਰਭੂ ਹਰੀ ਦੇ ਅੱਗੇ ਪ੍ਰੇਮਾਂ ਪ੍ਰੇਮ ਦੀ ਬੇਨਤੀ ਕਰਨਾ ਕਰ। ਮੈਂ ਮਨ ਤਨ ਹਰ ਭਾਵੈ, ਪ੍ਰਭ ਸੰਗਮ ਰਾਤੀ ਰਾਮ।
ਮੇਰਾ ਮਨ ਅਤੇ ਤਨ ਹਰੀ ਪ੍ਰਭੂ ਦੇ ਵਿੱਚ ਭਾ ਜਾਵੇ, ਮਿਲ ਜਾਵੇ, ਇੱਕ ਹੋ ਜਾਵੇ, ਉਹਦੇ ਵਿੱਚ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਵੇ। ਪ੍ਰਭ ਸੰਗਮ ਰਾਤੀ ਰਾਮ। ਤੇ ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਚਰਨਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਲਿਵ ਜੁੜ ਜਾਵੇ। ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ, ਨਾਮ ਹਰ ਕੇ ਸੁਖ ਵਸੈ। ਤੇ ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦੇ ਨਾਲ, ਜਪਣ ਦੇ ਨਾਲ ਸੁਖ ਵਸਣਾ, ਸੁਖ ਦੀ ਪ੍ਰਾਪਤੀ ਹੋਣੀ ਹੈ। ਪ੍ਰਭ ਬੇ ਪ੍ਰੇਮ ਦੀ ਬੇਨਤੀ ਕਰਨਾ ਕਰੀ ਉਹਦੇ ਚਰਨਾਂ ਵਿੱਚ। ਇਹ ਜੀਵ ਰੂਪ ਇਸਤਰੀ ਹੈ, ਬਾਲੜੀ ਇਸਤਰੀ ਹੈ। ਮਹਾਰਾਜ ਜੀ ਕਹਿੰਦੇ ਪ੍ਰੇਮ ਦੇ ਨਾਲ ਰਤੀ ਹੋਈ, ਤੂੰ ਬੇਨਤੀ ਉਹਦੇ ਚਰਨਾਂ ਵਿੱਚ ਕਰਨਾ ਕਰ ਤਾਂ ਕਿ ਹਰੀ ਦੇ ਗੁਣਾਂ ਦਾ, ਸ਼ੁਭ ਗੁਣਾਂ ਦਾ ਤੈਨੂੰ ਸੁੱਖ ਮਿਲ ਜਾਵੇ, ਤੇਰੇ ਅੰਦਰ ਸੁੱਖ ਵਸ ਜਾਵੇ। ਤਉ ਗੁਣ ਪਛਾਣੇ ਤਾਂ ਪ੍ਰਭ ਜਾਣੈ, ਗੁਣੈ ਵਸ ਅਵਗੁਣ ਨਸੈ। ਤੇ ਮਹਾਰਾਜ ਜੀ ਕਹਿੰਦੇ ਫਿਰ ਜਿਹੜੇ ਔਗਣ ਉਹ ਨਾਸ ਹੁੰਦੇ ਹਨ। ਪਾਤਸ਼ਾਹ ਜੀ ਕਹਿੰਦੇ ਤਾਂ ਇਹ ਜੀਵ ਰੂਪ ਬਾਲੜੀ ਇਸਤਰੀ ਤਉ ਗੁਣ ਪਛਾਣੇ। ਜੇ ਗੁਣਾਂ ਦੀ ਪਛਾਣ ਕਰੇਂਗੀ, ਪਰਮੇਸ਼ਰ ਦੇ ਗੁਣਾਂ ਨੂੰ ਪਛਾਣ ਕੇ ਧਾਰਨ ਕਰੇਂਗੀ, ਤੇ ਗੁਣਾਂ ਕਰਕੇ ਪਤੀ ਪਰਮੇਸ਼ਰ ਤੇਰੇ ਤੋਂ ਖੁਸ਼ ਹੋਵੇਗਾ। ਪ੍ਰਭ ਜਾਣੇ ਗੁਣੈ ਵਸ, ਗੁਣ ਜਿਹੜੇ ਉਹ ਤੇਰੇ ਵਸ ਚ ਆ ਜਾਣਗੇ ਤੇ ਔਗਣ ਜਿਹੜਿਆਂ ਨੂੰ ਉਹ ਨੱਠ ਜਾਣਗੇ, ਨਾਸ ਹੋ ਜਾਣ। ਹਾਜ਼ਰੀਆਂ ਪ੍ਰਵਾਨ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਭੇਟਾਵਾਂ ਸੇਵਾਵਾਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।